ਨਸ਼ਾ ਤਸਕਰਾਂ ਖਿਲਾਫ ਸ਼ਿਕੰਜਾ ਕੱਸਦੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅਫੀਮ ਦੀ ਤਸਕਰੀ ਕਰਨ ਵਾਲੇ ਇੱਕ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸਪੈਸ਼ਲ ਸੈੱਲ ਜਲੰਧਰ ਨੇ ਇਤਲਾਹ ਤੇ ਦਕੋਆ ਫਾਟਕ ਨਜ਼ਦੀਕ ਵਿਸ਼ੇਸ਼ ਨਾਕੇਬੰਦੀ ਕੀਤੀ ਹੋਈ ਸੀ ਤੇ ਇਸ ਦੌਰਾਨ ਜਦੋਂ ਪੁਲਿਸ ਨੂੰ ਇੱਕ ਕਾਰ ਆਉਂਦੀ ਦਿਖਾਈ ਦਿੱਤੀ ਤਾਂ ਉਹਨਾਂ ਨੇ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ। ਪੁਲਿਸ ਅਧਿਕਾਰੀਆਂ ਮੁਤਾਬਕ ਇਸ ਕਾਰ ਨੂੰ ਬਦਨਾਮ ਨਸ਼ਾ ਤਸਕਰ ਕੈਪਟਨ ਸਿੰਘ ਚਲਾ ਰਿਹਾ ਸੀ, ਜੋ ਕਿ ਝਾਰਖੰਡ ਤੋਂ ਲਿਆ ਕੇ ਜਲੰਧਰ ਵਿੱਚ ਅਫੀਮ ਵੇਚਦਾ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਦੌਰਾਨੇ ਤਲਾਸ਼ੀ ਕਾਰ ਵਿੱਚੋਂ 3.5 ਕਿਲੋ ਅਫੀਮ ਬਰਾਮਦ ਕੀਤੀ। ਉਹਨਾਂ ਕਿਹਾ ਕਿ ਥਾਣਾ ਕੈਂਟ ਸੀਪੀ ਜਲੰਧਰ ਵਿਖੇ ਐਫਆਈਆਰ ਦਰਜ ਕਰ ਲਈ ਗਈ ਹੈ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਦੌਰਾਨੇ ਤਫਤੀਸ਼ ਪੁਲਿਸ ਨੇ ਇੱਕ ਹੋਰ ਮੁਲਜ਼ਮ ਮਾਨ ਸਿੰਘ ਨੂੰ ਵੀ ਟਰੇਸ ਕਰ ਲਿਆ ਹੈ, ਜੋ ਕਿ ਕੈਪਟਨ ਨਾਲ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਦਾ ਸੀ। ਇਸ ਦੌਰਾਨ ਪੁਲਿਸ ਨੇ ਉਸ ਕੋਲੋਂ ਵੀ 7 ਕਿਲੋ ਅਫੀਮ ਅਤੇ 4 ਲੱਖ ਦੀ ਡਰੱਗ ਮਨੀ ਤੋਂ ਇਲਾਵਾ ਇੱਕ ਹੁੰਡਈ ਕਾਰ ਵੀ ਬਰਾਮਦ ਕੀਤੀ ਹੈ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਕੈਪਟਨ ਸਿੰਘ, ਜਿਹੜਾ ਕਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤੇ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਉਹ ਤੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਸਰ, ਕੈਪਟਨ ਨੂੰ ਕਿੱਥੋਂ ਫੜਿਆ ਹੈਗਾ, ਕਿਹੜੀ ਜਗ੍ਹਾ ਤੋਂ?
ਕੈਪਟਨ ਸਿੰਘ ਨੂੰ ਅਸੀਂ ਫੜਿਆ ਜੀ ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ। ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ 3 ਕਿਲੋ 500 ਗ੍ਰਾਮ ਫੜੀ ਸੀ ਔਰ ਉੱਥੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ।
ਤੇ
ਦੂਜੇ ਦਾ ਕੀ ਨਾਮ ਸੀ?
ਜਿਹਦੇ ਕੋਲ 7 ਕਿਲੋ, ਕਿਹਦੇ 7 ਕਿਲੋ ਫੜੀ ਹੈ, ਕਿਹਦੇ ਕੋਲ?
ਮਾਨ ਸਿੰਘ ਜੀ। ਮਾਨ ਸਿੰਘ ਜਿਹੜਾ ਭਿੱਟੇਵੱਡ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ, ਕੈਪਟਨ ਸਿੰਘ ਦੇ ਇਨਕਸ਼ਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਅਫੀਮ ਦਾ ਮੇਰੇ ਕੰਮ ਕਰਦਾ ਮੇਰੇ ਕੋਲ ਹੀ।
ਉਹਦੀ ਗ੍ਰਿਫਤਾਰੀ ਕਿੱਥੋਂ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਇਨਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਉਹਨੂੰ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਅਰੈਸਟ ਪਈ ਹੈ।
ਤੇ ਕਿੰਨੇ ਸਾਲਾਂ ਤੋਂ ਇਹ ਕੰਮ ਕਰਦਾ?
ਦੇਖੋ, ਇਹਨਾਂ ਦੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜ ਆ, ਜਿਹੜਾ 2022 ਦੇ ਵਿੱਚ ਇਹਨਾਂ ਦੇ ਐਨਡੀਪੀਐਸ ਦਾ ਪਰਚਾ ਦਰਜ ਆ, ਇੱਕ ਪਰਚਾ ਦਰਜ ਆ। ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਦੋਨੋਂ ਆਪਸ ਵਿੱਚ ਮਿਲੇ ਕਿੱਦਾਂ ਨੇ?
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ, ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਆ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਅਫੀਮ ਵੰਡਦੇ।
ਲੈ ਕੇ ਕੌਣ ਆਉਂਦਾ?
ਦੋਨੋਂ ਲੈ ਕੇ ਆਉਂਦੇ ਸੀ।
ਦੋਨੋਂ ਇਕੱਠੇ?
ਦੋਨੋਂ ਅਲੱਗ-ਅਲੱਗ ਅਲੱਗ-ਅਲੱਗ ਲੈ ਕੇ ਆਉਂਦੇ ਸੀ।
ਵਾਇਆ?
ਵਾਇਆ ਇਹਨਾਂ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ ਤੇ ਅਸੀਂ ਜਿਹੜਾ ਇਹਨੂੰ ਕੈਂਟ ਰੋਡ ਤੇ ਅਰੈਸਟ।
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀਗੀਆਂ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ ਔਰ ਫੋਰਡ ਇਕੋ ਕਾਰ ਸੀ ਜਿਹੜੀ ਇਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ i20 ਕਾਰ ਮਿਲੀ, ਜਿਹਦੇ ਵਿੱਚੋਂ 7 ਕਿਲੋ ਆਪਣਾ ਅਫੀਮ ਔਰ 4 ਲੱਖ ਕੈਸ਼ ਮਿਲਿਆ ਜੀ, ਡਰੱਗ ਮਨੀ।
ਤੇ ਹੋਰ ਵੀ ਇਹ ਇਹਨਾਂ ਨਾਲ ਹੋਰ ਵੀ ਸਾਥੀ ਹੋਣਗੇ ਜਿਹੜੇ?
ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ ਔਰ ਪੁੱਛ
ਇਹ ਦੋਨੋਂ ਕੀ ਨੇ?
ਦੋਨੋਂ ਆਪਸ ਦੇ ਵਿੱਚ ਨੋਨ ਨੇ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਇਹਨਾਂ ਦੀ।
ਜਦੋਂ ਇਹ ਚਲੋ ਨਸ਼ਾ।